ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਮਾਗ ਦੇ ਵਿੱਚ। ਇਹ ਪਿੰਡ ਜ਼ਿਲ੍ਹਾ ਮੁਕਤਸਰ ਸਾਹਿਬ ਲੱਗਦਾ ਵਾ ਇਸ ਪਿੰਡ ਨੂੰ ਮਿੱਤਰੋ, ਤੇ ਇਹ ਪਿੰਡ ਸੂਰਘੂਰੀ ਪਿੰਡ ਦਾ ਵੀ ਗਵੰਡੀ ਪਿੰਡ ਆ। ਤੇ ਇਹ ਪਿੰਡ ਦੇ ਵਿੱਚ ਮਿੱਤਰੋ ਘਰੇਲੂ ਪਰਿਵਾਰ ਦੇ ਘਰੇ ਆ ਤੇ ਦੋ ਜਾਨਵਰ ਕਰਨੇ ਆ ਆਪਾਂ ਕਵਰ। ਆ ਗਾਂ ਤਿਆਰੀ ਦੇ ਵਿੱਚ ਆ, 15 ਤੋਂ 20 ਦਿਨਾਂ ਦੀ ਹੈਗੀ ਆ ਕੱਚੀ ਮਿੱਤਰੋ, ਤੇ ਚੰਗੇ ਦੁੱਧ ਦੀ ਹੈਗੀ ਆ ਮਾਲਕਣ ਕਰਮਾਂ ਵਾਲੀ। ਕਿੰਨੇ ਦਿਨ ਪਏ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਮਾਲਕ ਨਾਲ ਕਰਾਂਗੇ ਆਪਾਂ। ਤੇ ਇੱਕ ਤੁਹਾਨੂੰ ਵਿਖਾਉਣੀ ਆ ਮੀਣੀ ਤੋਕੜ ਗੱਬਣ ਮੱਝ, ਉਹ ਆਪਾਂ ਤੁਹਾਨੂੰ 2 ਨੰਬਰ ਤੇ ਵਿਖਾਵਾਂਗੇ। ਦੋ ਜਾਨਵਰ ਕਵਰ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ, ਵਧੀਆ, ਤੁਸੀਂ ਸੁਣਾਓ?
ਸੇਤਾ ਘਰ ਪਰਿਵਾਰ ਵੀਰੇ ਠੀਕ ਆ?
ਠੀਕ ਹੈ, ਵਧੀਆ ਜੀ, ਆਪਣੇ ਸੁਣਾਓ?
ਤੇ ਵੱਡੇ ਬਾਈ ਆਪਾਂ ਨਾਮ ਦੱਸ ਦਈਏ ਜਿੱਥੇ ਖੜੇ ਆ ਭਰਾ।
ਹਾਂ।
ਹਾਂਜੀ, ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ। ਤੇ ਬਾਈ ਦੇ ਲਾ ਦੇ ਮੈਂ ਉਸਤਾਦ ਲਾ ਕੇ ਲਾ ਬਾਈ ਦੇ 2 ਮਿੰਟ ਕਰਾਈਏ ਤਸੱਲੀ ਬਾਈ ਨੇ, ਫੇਰ ਐਵੇਂ ਟਰੈਕਟਰ ਚਲਾਈ ਜਾਣਾ। ਹੋਰ ਬਾਈ ਫਿਰ ਕੀ ਠੀਕ ਠਾਕ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ। ਵੱਡੇ ਵੀਰੇ ਗਾਂ ਦੀ ਮੈਨੂੰ ਖੁੱਲ ਕੇ ਜਾਣਕਾਰੀ ਦੇ ਦੇ, ਕਿੰਨੇ ਦਿਨ ਪਏ ਆ, ਕੀ ਡਿਟੇਲ ਆ ਇਹਦੀ?
ਇਹਦੀ ਜੀ 15 ਤੋਂ 20 ਦਿਨ ਰਹਿੰਦੇ ਆ।
ਠੀਕ ਆ। ਇਹ ਤੋਕੜ ਗੱਭਣ ਲਈ ਸੀ ਤੂੰ?
ਹਾਂ ਆਪਾਂ, ਹਾਂ, ਤੋਕੜ ਗੱਭਣ ਆਪਾਂ ਖਰੀਦੀ ਸੀਗੀ।
ਠੀਕ ਆ ਵੀਰੇ।
ਹਾਂ, ਵਧੀਆ ਇਹਦੇ।
ਤੋਕੜ ਕਿੰਨੇ ਚਿਰ ਦੀ ਸੀ ਉਦੋਂ, ਕਿੰਨਾ ਦੁੱਧ ਸੀਗਾ ਇਹਦੇ ਥੱਲੇ?
ਆਪਾਂ ਜੀ ਉਦੋਂ ਇਹ 3 ਕੁ ਮਹੀਨਿਆਂ ਦੀ ਸੀਗੀ ਲਈ ਆ।
ਠੀਕ ਆ, ਠੀਕ ਆ। ਤੇ ਦੁੱਧ ਵੀਰੇ?
ਉਦੋਂ ਹੋਊਗਾ ਯਾਰ 15 ਕਿਲੋ ਦੁੱਧ ਦੇ ਥੱਲੇ।
15 ਕਿਲੋ ਦੁੱਧ। ਠੀਕ ਆ ਵੀਰੇ।
ਹਾਂ,
ਸੂਆ ਕਿੰਨਵਾਂ ਸੂ ਰਹੀ ਆ ਬਈ ਇਹ ਵੀਰੇ?
ਸੂਆ ਹੁਣ ਤੀਜਾ ਸੂਗੀ ਵੀਰੇ।
ਤੀਜਾ ਸੂਆ ਦਾ।
ਹਾਂ
ਫਿਰ ਤਾਂ ਲੇਵੇ ਲੂਵੇ ਦੀ ਤਿਆਰੀ ਦਾ ਰਿਕਾਰਡ ਤੋੜ ਦੂਗੀ ਹਨਾ, ਢਿੱਲਾ ਢੁੱਲਾ ਬਹੁਤ ਪਈਆਂ।
ਹਾਂ ਬਾਈ, ਹਾਂ ਪਈਆਂ।
ਤੇ ਵੀਰੇ ਕੀ ਰੇਟ ਰੱਖਾਂਗੇ ਆਪਾਂ ਇਹਦਾ?
ਇਹਦਾ ਜੀ ਫੋਨ ਤੇ ਕਰਾਂਗੇ ਆਪਾਂ ਰੇਟ।
ਫੋਨ ਤੇ ਕੱਚੀ ਹੈਗਾ ਹਨਾ।
ਹਾਂ, ਕੱਚੀ ਆ।
ਠੀਕ ਹੈ ਬਈ, ਤੋਰੀਏ ਵੀਰੇ ਨੂੰ ਕੱਢੀ ਬਾਹਰ ਨੂੰ ਮਾੜਾ ਜਿਹਾ।
ਹਾਂ, ਤੋਰ ਲਓ ਜੀ।
ਲੈ ਵੀ ਮਿੱਤਰੋ ਸੂਆ ਸੂੰਦੀ ਹੈ ਕਰਮ ਵਾਲੀ ਤੀਜਾ, ਤੇ ਸੂਣ ਦੇ ਵਿੱਚ ਨਾ ਹਜੇ ਇਹ ਸੋਚ ਲਓ ਵੀ ਦਿਨ ਇਹਨੇ ਲੈ ਜਾਣੇ ਆ, ਕਿਉਂਕਿ ਗਾਂ ਦੀ ਕੁਆਲਿਟੀ ਵੇਖੋ ਤੁਸੀਂ, ਵਜਨ ਵੁਜਨ ਵਾਲੀ ਪਲੀ ਵੈੜ ਆ, ਹਜੇ ਤਾਂ ਕੱਚੀ ਕੱਚੀ ਆ। ਜਦੋਂ ਤਿਆਰੀ ਦੇ ਵਿੱਚ ਆਈ ਨਾ ਤੇ ਭਲਵਾਨਾਂ ਵਾਲੀ ਤੋਰ ਬਣਾ ਲੈਣੀ ਇਹਨੇ, ਤੇ ਉਦੋਂ ਯਾਰ ਤੁਸੀਂ ਕਹਿਣਾ ਵੀ ਪਰਦਾ ਲਾ ਲਈਏ ਬਰਾਂਡੇ ਦੇ ਮੂਹਰੇ, ਕਿਤੇ ਨਜ਼ਰ ਹੀ ਨਾ ਲੱਗ ਜਾਵੇ। ਤੇ ਬਾਈ ਨਜ਼ਰਾਂ ਨੁਜ਼ਰਾਂ ਕੁਛ ਨਹੀਂ ਕਹਿੰਦੀਆਂ ਹੁੰਦੀਆਂ, ਜਦੋਂ ਰੱਬ ਦੀ ਨਿਗਾਹ ਸਵੱਲੀ ਹੋਵੇ ਨਾ ਤੇ ਉਦੋਂ ਨਜ਼ਰਾਂ ਨੁਜ਼ਰਾਂ ਵੀ ਭੱਜ ਜਾਂਦੀਆਂ, ਮਿੱਟੀ ਵਿੱਚ ਨੱਪੀਆਂ ਜਾਂਦੀਆਂ ਹੁੰਦੀਆਂ। ਤੇ ਜਦੋਂ ਸਮਾਂ ਮਾੜਾ ਆ ਜਾਏ ਤੇ ਫਿਰ ਮਿੱਤਰੋ ਕਹਿੰਦੇ ਹੁੰਦੇ ਆ, ਕੱਖ ਨੂੰ ਵੀ ਨਜ਼ਰ ਲੱਗ ਜਾਂਦੀ ਹੁੰਦੀ ਆ। ਤੇ ਬਰੀਕੀ ਚੰਗੀ ਆ ਸਾਰੀ ਗਾਂ ਦੇ ਵਿੱਚ। ਰੇਟ ਬਾਈ ਇਹਦਾ ਕਰੂਗਾ ਫੋਨ ਦੇ ਉੱਤੇ। ਤੇ ਵੱਡੇ ਵੀਰੇ ਜਿਹੜੀ ਆਪਣੀ ਮਹਿ ਆ, ਇਹ ਕਿੰਨੇ ਚਿਰ ਦੀ ਗੱਭਣ ਆ ਬ੍ਰਦਰ?
ਹਾਂਜੀ, ਇਹ ਵੀਰੇ 6 ਮਹੀਨਿਆਂ ਦੀ ਗੱਭਣ।
6 ਮਹੀਨੇ ਦੀ।
ਹਾਂ ਹਾਂਜੀ, ਦੁੱਧ ਦਿੰਦੀ ਹੈ।
ਤੇ ਹੁਣ ਦੁੱਧ ਦਿੰਦੀ ਹੈ ਵੀਰੇ? ਕਿੰਨਾ ਦਿੰਦੀ ਹੈ ਦੁੱਧ ਵੀਰੇ ਹੁਣ?
ਦੁੱਧ ਵੀਰੇ 4.5 5 ਕਿਲੋ ਇੱਕ ਟਾਈਮ ਚੋਣੇ ਆਪਾਂ, ਇੱਕ ਟਾਈਮ ਮਿਲਦਾ।
ਇੱਕ ਟਾਈਮ ਮਿਲਦੀ ਆ। ਬੱਚਾ ਇਹਦਾ ਵੀਰੇ?
ਬੱਚਾ ਮਰਿਆ ਜੀ।
ਬੱਚਾ ਮਰਿਆ।
ਹਾਂ,
ਤਾਜੀ ਦੁੱਧ ਕਿੰਨੇ ਕੁ ਦੇ ਗਈ ਸੀ ਬਾਈ?
ਤਾਜੀ ਇਹ ਦੇ ਗਈ ਸੀ ਵੀਰੇ 13 ਕਿਲੋ ਦੁੱਧ ਸੀ ਇਹਦੇ, ਸਹੀ ਨੈਟ ਆਪਾਂ ਡੱਬਾ ਮਾਰ ਕੇ ਚੋਇਆ।
ਠੀਕ ਹੈ, ਤਾਜੀ ਦੇ ਹੈ।
ਹਾਂ, ਚੁਆਈ ਬਹੁਤ ਵਧੀਆ ਜੀ ਇਹਦੀ।
ਠੀਕ ਹੈ। ਤੇ ਚਵਾਈ ਚਵਾਈ ਦੇ ਵਿੱਚ ਕਿਵੇਂ ਆ ਵੀਰੇ? ਸੀ ਲਾਉਣ ਚੋਣ ਚਾਣ ਨੂੰ ਹੈ।
ਹਾਂ ਹਾਂ,
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਗੀ ਵੱਡੇ ਭਾਈ ਇਹ?
ਸੂਆ ਮੱਝ ਸੂਗੀ, ਇਹ ਵੀ ਤਕਰੀਬਨ ਤੀਜਾ ਸੂਆ ਹੀ ਸੂਗੀ ਜੀ। ਹਾਂ ਹਾਂ,
ਤੀਜਾ ਸੂਆ। ਤੇ ਠੀਕ ਹੈ ਵੀਰੇ, ਕੋਈ ਘਰੇ ਰੱਖਣ ਵਾਲਾ ਤੋਕੜ ਗੱਬਣ ਮੈਂਹ ਆ ਜਿਹੜੀ ਲੈ ਲਵੇ, ਕੋਈ ਲਾਂਭੇ ਦੀ ਗੁੰਜਾਇਸ਼ ਤਾਂ ਨਹੀਂ?
ਨਾ ਨਾ, ਲਾਂਭੇ ਦੀ ਕੋਈ ਗੱਲ ਨਹੀਂ ਵੀਰੇ।
ਠੀਕ ਹੈ ਵੀਰੇ, ਕੀ ਰੇਟ ਰਹੂਗਾ ਮੈਂਹ ਦਾ ਬਾਈ?
ਹਾਂ, ਉਹਦਾ ਜੀ 65,000 ਰੁਪਏ।
65,000 ਰੁਪਏ ਮਾਨਤਾਨ ਹੋ ਜਾਊਗਾ ਬਾਈ?
ਹਾਂ, ਮਾਨਤਾਨ ਹੋ ਜੂਗਾ।
ਤੇ ਸਿੰਗ ਹਿੱਲਦੇ ਆ ਦੋਵੇਂ ਬਾਈ?
ਹਾਂਜੀ, ਦੋਨੇ ਹਿਲਦੇ ਆ ਮੀਣੀ ਦੇ, ਆਪਾਂ ਇਹੀ ਮੀਣੀ ਹੁੰਦੀ ਹੈ ਜਿਹੜੇ ਸਿੰਘ ਹਿਲਦੇ ਹੋਣ, ਹਿਲਦੇ ਹੋਣ।
ਠੀਕ, ਹਾਂ ਸਿੰਗ ਹਿੱਲਦੇ ਆ। ਉਹ ਕਈ ਵਾਰੀ ਪਤਾ ਕੀ ਚੀਜ਼, ਸਿੰਗ ਜ਼ਰੂਰ ਥੱਲੇ ਨੂੰ ਹੁੰਦੇ, ਉਹ ਹਿੱਲਦੇ ਨਹੀਂ ਹੁੰਦੇ।
ਹਾਂ, ਨਹੀਂ ਨਹੀਂ, ਆਪਾਂ ਹਿਲਾ ਕੇ ਵਿਖਾ ਦਿੰਨੇ ਵੀਡੀਓ ਦੇ ਵਿੱਚ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂ,
ਲੈ ਵੀ ਮਿੱਤਰੋ, ਇਹ ਦੋ ਜਾਨਵਰ ਸੀ ਬਾਈ ਦੇ, ਦੋਵੇਂ ਜਾਨਵਰ ਵਿਕਾਊ ਫੋਰ ਸੇਲ ਦੇ ਲਈ ਲਾਏ ਆ ਘਰੇਲੂ ਪਰਿਵਾਰ ਦੇ ਘਰੇ। ਨੰਬਰ ਦੇ ਦੀ ਵੀਰੇ ਇੱਕ ਵਾਰੀ ਆਪਣਾ ਬਾਈ।
ਮੇਰਾ ਨੰਬਰ ਹੈ ਜੀ 70092
70092,
88744,
ਇੱਕ ਵਾਰੀ ਹੋਰ ਬੋਲ ਦੇ ਵੀਰੇ।
70092 88744।
ਹਾਂਜੀ ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
ਹਾਂ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।